ਮੈਸੇਜ ਆ ਨਾ ਵੀਰੇ ਜਿਹੜਾ, ਇਹ ਹਰ ਪਰਿਵਾਰ ਦੇ ਵਿੱਚ ਰਹਿਣ ਵਾਲੇ ਵੱਡੇ ਮੈਂਬਰ ਲਈ ਆ, ਫਿਰ ਚਾਹੇ ਉਹ ਭਰਾ ਏ ਵੱਡਾ, ਚਾਹੇ ਉਹ ਵੱਡੀ ਭੈਣ ਹੈ, ਚਾਹੇ ਫਿਰ ਪਰਿਵਾਰ ਦੇ ਵਿੱਚ ਕੋਈ ਵੀ ਵੱਡਾ ਹੈਨਾ। ਇਹ ਪਹਿਲਾਂ ਪਹਿਲੀ ਐਗਜ਼ਾਮਪਲ ਕਿ ਯਾਰ ਫੋਨ ਫੋਨ ਤੇ ਹੀ ਲਾ ਲਓ ਕਿ ਆਪਾਂ ਆਪਦੇ ਜਵਾਕਾਂ ਨੂੰ ਲੈ ਕੇ ਕਿੱਧਰ ਜਾ ਰਹੇ ਹਾਂ। ਹਰ ਇੱਕ ਜਵਾਕ ਦੇ ਹੱਥ ਦੇ ਵਿੱਚ ਪੰਜ ਸਾਲ ਦਾ, ਦੋ ਸਾਲ ਦਾ, ਹੋਰ ਕੀ ਸਾਲ ਸਾਲ ਦੇ ਜਵਾਕਾਂ ਨੂੰ, ਦਸ ਸਾਲ ਦੇ, ਬਾਰਾਂ ਬਾਰਾਂ ਸਾਲਾਂ ਦੇ ਜਵਾਕਾਂ ਨੂੰ ਪਹਿਲਾਂ ਫੋਨ ਚਾਹੀਦੇ ਆ, ਕਿ ਜੋ ਕਿ ਆਪਾਂ ਨੂੰ ਨਹੀਂ ਦੇਣੇ ਚਾਹੀਦੇ, ਹਨਾ। ਜ਼ਿੰਦਗੀ ਇੰਨੀ ਕੁ ਨਰਕ ਵੱਲ ਧੱਕ ਰਹੇ ਆ, ਆਪਦੇ ਜਵਾਕ ਇੰਨੇ ਨਰਕ ਵੱਲ ਧੱਕ ਰਹੇ ਆ ਕਿ ਤੁਸੀਂ ਸੋਚ ਵੀ ਨਹੀਂ ਸਕਦੇ ਕਿ ਆਉਣ ਵਾਲੇ ਟਾਈਮ ਦੇ ਵਿੱਚ ਉਹਨਾਂ ਨੇ ਆਪਣਾ ਪਾਣੀ ਦਾ ਗਲਾਸ ਵੀ ਚੱਕ ਕੇ ਨਹੀਂ ਪੀਣਾ, ਤੇ ਆਪ ਤਾਂ ਪੀਣਾ ਹੀ, ਤੁਹਾਨੂੰ ਤਾਂ ਫੜਾਉਣੀ ਕੀ ਆ। ਕੋਈ ਚੱਜ ਦੇ ਵਿਚਾਰ ਸੁਣਾਓ ਯਾਰ। ਫੋਨ ਦੇਣ ਨਾਲੋਂ ਚੰਗਾ ਉਹਨਾਂ ਨੂੰ ਪੁਰਾਣਾ ਇਤਿਹਾਸ, ਓਲਡ ਕਲਚਰ, ਰਹਿਣੀ ਬਹਿਣੀ, ਬੋਲਣ ਚੱਲਣ ਦਾ ਢੰਗ, ਇਹ ਚੀਜ਼ਾਂ ਸਿਖਾਓ ਯਾਰ। ਕੀ ਹੋ ਰਿਹਾ ਹੈ? ਇੰਸਟਾਗ੍ਰਾਮ, ਸਨੈਪਚੈਟ, ਇੰਨੀਆਂ ਐਪਾਂ ਯਾਰ, ਜਵਾਕਾਂ ਲਈ ਇਹ ਚੀਜ਼ਾਂ ਥੋੜੀ ਬਣੀਆਂ ਯਾਰ। ਫੋਨ ਫੋਨ ਹੀ ਥੋੜਾ ਜ਼ਿੰਦਗੀ ਜਿਉਣ ਵਾਸਤੇ। ਅੱਜ ਕੱਲ ਇੱਕ ਸਾਲ ਦੇ ਜਵਾਕ ਨੂੰ ਦੁੱਧ ਵਾਲੀ ਬੋਟਲ ਨਹੀਂ, ਸਿਰਫ ਇੱਕ ਫੋਨ ਚਾਹੀਦਾ ਉਹਨੂੰ ਐਕਟੀਵੇਟ ਰੱਖਣ ਲਈ। ਕੀ ਯਾਰ ਉਹ ਕਰ ਲੈਣਗੇ ਕਮਾਈਆਂ, ਕਿੱਥੇ ਕਿਰਤ ਕਰ ਲੈਣਗੇ ਤੇ ਕਿੱਥੇ ਤੁਹਾਨੂੰ ਰੋਟੀ ਖਵਾ ਦੇਣਗੇ ਯਾਰ, ਹੈਂ। ਅੱਜ ਜੇ ਕੋਈ ਜਵਾਕ ਆਪਦੇ ਘਰ ਦੀ, ਆਪਦੇ ਪਰਿਵਾਰ ਦੀ, ਆਪਦੇ ਵੱਡੇ ਦੀ ਇੱਜ਼ਤ ਨਹੀਂ ਕਰ ਰਿਹਾ ਤਾਂ ਉਹਦੀ ਵਜ੍ਹਾ ਫੋਨ ਹੈ। ਹੈਂ ਉਹ ਉਹ ਗੱਲ ਕਿਵੇਂ ਕਿ ਬੱਚੇ ਫੋਨ ਨਹੀਂ ਛੱਡ ਸਕਦੇ, ਆਪਦਾ ਸਟੱਡੀ ਛੱਡ ਸਕਦੇ ਆ, ਆਪਦੇ ਕੰਮ ਛੱਡ ਸਕਦੇ ਆ, ਸਭ ਕੁਝ ਛੱਡ ਸਕਦੇ ਆ, ਪਰ ਫੋਨ ਨਹੀਂ ਛੱਡ ਸਕਦੇ। ਹੱਥ ਬੰਨ ਕੇ ਬੇਨਤੀ ਹੈ ਕਿ ਆਪਣੇ ਜੇ ਕੋਈ ਘਰ ਦੇ ਵਿੱਚ ਕੋਈ ਪੰਦਰਾਂ ਸਾਲ ਦਾ ਜਵਾਕ ਹੈ ਤਾਂ ਪੰਦਰਾਂ ਸਾਲ ਤੱਕ ਆਪਦੇ ਜਵਾਕਾਂ ਦੇ ਹੱਥਾਂ ਦੇ ਵਿੱਚ ਫੋਨ ਨਹੀਂ, ਆਪਦੇ ਜਵਾਕਾਂ ਦੇ ਹੱਥ ਵਿੱਚ ਬਾਣੀ, ਪਾਠ, ਗੁਟਕੇ, ਗੁਰਦੁਆਰਾ ਸਾਹਿਬ ਇਹਨਾਂ ਦੇ ਹੱਥਾਂ ਵਿੱਚ ਦਿਓ, ਇਹਨਾਂ ਦੇ ਦਿਮਾਗ ਵਿੱਚ ਬਾੜੋ। ਕਿਰਤ ਕਿਹਨੂੰ ਕਰਨੀ ਕਹਿੰਦੇ ਆ। ਇਹ ਐਨੀ ਸੁੱਖ ਸਹੂਲਤ ਜਿਹੜੀ ਆਪਾਂ ਅੱਜ ਦੇ ਰਹੇ ਹਾਂ, ਆਉਣ ਦਾ ਫਿਊਚਰ ਆਪਦੇ ਆਪ ਲਈ ਖਤਰਾ ਬਣਨਾ ਹੈ, ਆਪਦੇ ਬੱਚਿਆਂ ਲਈ ਤਾਂ ਇਹ ਚੀਜ਼ ਨੇ ਬਣਨਾ ਹੀ ਬਣਨਾ। ਕਿਸੇ ਜਵਾਕ ਨੂੰ ਕੱਖ ਨਹੀਂ ਪਤਾ ਗੁਰੂਆਂ ਬਾਰੇ, ਆਪਦੇ ਧਰਮਾਂ ਬਾਰੇ, ਆਪਦੇ ਕਰਮਾਂ ਬਾਰੇ ਕਿ ਸਹੀ ਕੀ ਹੈ, ਗਲਤ ਕੀ ਹੈ। ਬਸ ਇੰਸਟਾਗ੍ਰਾਮ ਖੋਲ ਲੈ, ਨਿੱਕੀ ਤੋਂ ਨਿੱਕੀ ਜਵਾਕੜੀ ਲੱਕ ਹਿਲਾ ਰਹੀ ਆ, ਨਿੱਕੇ ਤੋਂ ਨਿੱਕਾ ਜਵਾਕ ਸੂਟੇ ਪੀ ਪੀ ਦਿਖਾ ਰਿਹਾ। ਕੀ ਦਿਖਾ ਰਿਹਾ ਯਾਰ, ਕੀ ਪੇਸ਼ ਕਰ ਰਿਹਾ, ਕੀ ਜ਼ਿੰਦਗੀ ਨੂੰ ਕੀ ਇਮੇਜ ਦੇ ਰਿਹਾ ਯਾਰ। ਉਹ ਆਉਣ ਵਾਲਾ ਫਿਊਚਰ ਉਹਨਾਂ ਨੂੰ ਦੇਖ ਦੇਖ ਹੋਰ ਵੀ ਵਿਗੜਦੇ ਆ। ਅੱਜ ਮੈਂ ਕਿਸੇ ਵੀ ਜਵਾਕ ਨੂੰ ਮਾੜਾ ਨਹੀਂ ਕਹਿੰਦਾ, ਜੇ ਮੈਂ ਮਾੜਾ ਕਹਿੰਦਾ ਤਾਂ ਉਹਨਾਂ ਦੇ ਪੇਰੈਂਟਸਾਂ ਨੂੰ, ਉਹਨਾਂ ਦੇ ਆਪਦੇ ਵੱਡਿਆਂ ਨੂੰ, ਜਿਨ੍ਹਾਂ ਦੇ ਸਾਹਮਣੇ ਉਹ ਰਹਿ ਰਹਿ ਕੇ, ਬੈਠ ਬੈਠ ਕੇ ਚੀਜ਼ਾਂ ਕਰਦੇ ਆ, ਰੀਲਾਂ ਬਣਾ ਲੀਆਂ, ਕੋਈ ਕੱਪੜਾ ਲੀੜਾ ਨਹੀਂ ਦੇਖਣਾ ਕਿ ਕਿੱਦਾਂ ਦਾ ਪਾਉਣਾ ਯਾਰ। ਬੋਲਣ ਲੱਗੇ ਨਹੀਂ ਦੇਖਦੇ ਯਾਰ ਵੀ ਆਪਾਂ ਕੀ ਬੋਲਣਾ ਹੈ, ਕੁਛ ਵੀ ਨਹੀਂ ਪਤਾ ਯਾਰ। ਆਪਦੇ ਘਰ ਦੇ ਵਿੱਚ ਆਪਦੇ ਪਰਿਵਾਰ ਦੀ ਇੱਜ਼ਤ ਹੀ ਹੈ ਨਹੀਂ ਫੋਨ ਨਾਲ। ਫੋਨ ਚਲਾਈ ਜਾਂਦੇ ਆ, ਬਾਹਰ ਬੰਦਾ ਕੋਈ ਮਾਂ ਪਿਓ ਜਾਂ ਕੋਈ ਬਜ਼ੁਰਗ ਬਿਮਾਰ ਪਿਆ ਪਾਣੀ ਲਈ ਤਰਸ ਰਿਹਾ ਹੈ, ਮਰਦਾ ਮਰ ਜੂ ਪਰ ਚੱਕ ਕੇ ਪਾਣੀ ਫੜਾ ਦੇ, ਕਿਉਂ? ਫੋਨ ਜ਼ਰੂਰੀ ਹੈ ਯਾਰ। ਜਵਾਕ ਸਕੂਲ ਜਾਂਦਾ, ਕਿਤਾਬਾਂ ਹੋਣ ਨਾ ਹੋਣ, ਪਰ ਜੇਬ ਦੇ ਵਿੱਚ ਫੋਨ ਜ਼ਰੂਰੀ ਹੈ। ਕੀ ਤੁਸੀਂ ਇਹ ਉਮੀਦ ਰੱਖ ਸਕਦੇ ਹੋ ਕਿ ਆਉਣ ਵਾਲੇ ਫਿਊਚਰ ਦੇ ਵਿੱਚ ਤੁਹਾਨੂੰ ਰੋਟੀ ਦੇ ਦੇਣਗੇ? ਕੋਈ ਬਾਣੀ, ਕੋਈ ਚੱਜ ਦੀ ਗੱਲ ਸਿਖਾਓ, ਪਰਿਵਾਰ ਦੇ ਵਿੱਚ ਬੈਠਣਾ ਸਿਖਾਓ। ਦੋ ਕੁ ਸਾਲਾਂ ਦੇ ਜਵਾਕ, ਦਸ ਦਸ ਸਾਲ ਸਾਲਾਂ ਦੇ ਜਵਾਕ ਨੇ ਬੈਲੀ ਬਣੇ ਫਿਰਦੇ ਆ, ਪਤਾ ਨਹੀਂ ਅਸਲਾ ਚੱਕੀ ਫਿਰਦੇ ਆ, ਬੰਦੇ ਨੂੰ ਮਾਰਨ ਲੱਗੇ ਦੇਖਦੇ ਹੀ ਨਹੀਂ। ਇਹ ਨਹੀਂ ਦੇਖਦੇ ਕਿ ਮੈਥੋਂ ਸੱਠ ਸੱਤਰ ਸਾਲ ਜਾਂ ਪੰਜਾਹ ਸਾਲ, ਦਸ ਵੀਹ ਸਾਲ ਬੰਦਾ ਵੱਡਾ, ਬੋਲਣ ਲੱਗੇ ਇੱਜ਼ਤ ਨਹੀਂ ਕਰਨੀ। ਮਾੜਾ ਜਿਹਾ ਕੋਈ ਮਾੜੀ ਜਿਹੀ ਗਲਤੀ ਹੋ ਜੇ ਵੱਢ ਖਾਣ ਵਾਂਗੂ ਪੈਂਦੇ ਆ ਯਾਰ। ਇਹ ਕੋਈ ਦੁਨੀਆਦਾਰੀ ਥੋੜੀ ਰਹਿ ਗਈ ਯਾਰ। ਇਹ ਤਾਂ ਐ ਹੋਗਾ ਜਿਵੇਂ ਹਲਕੇ ਹੋਏ ਕੁੱਤੇ ਨਹੀਂ ਫਿਰਦੇ ਹੁੰਦੇ ਸੜਕਾਂ ਤੇ, ਹਲਕੇ ਹੋਏ ਜਾਨਵਰ ਨਹੀਂ, ਜੰਗਲੀ ਜਾਨਵਰ ਨਹੀਂ ਫਿਰਦੇ ਹੁੰਦੇ ਵੀਰੇ, ਇਹ ਜੰਗਲ ਬਣ ਜਾਣਾ। ਤੇ ਇਹੋ ਜਿਹੇ ਭਿਆਨਕ ਜਵਾਕਾਂ ਨੂੰ ਇਨਸਾਨ ਬਣਾਉਣ ਦੀ ਥਾਂ ਆਪਾਂ ਜਾਨਵਰ ਬਣਾ ਰਹੇ ਹਾਂ, ਜਾਨਵਰ। ਇਹਨਾਂ ਨੂੰ ਸਹੀ ਸਟੱਡੀ, ਸਹੀ ਕਲਚਰ ਸਿਖਾਓ ਯਾਰ। ਇਹ ਫੋਨਾਂ ਨੇ ਸਿਰਫ ਲੱਕ ਹਿਲਾਉਣਾ ਸਿਖਾਉਣਾ ਹੈ, ਆਪਦੇ ਪੇਰੈਂਟਸ ਦੀ ਮਤਲਬ ਬੇਇੱਜ਼ਤੀ ਕਰਨੀ ਸਿਖਾਉਣੀ ਹੈ, ਹਰ ਰਿਸ਼ਤੇ ਨੂੰ ਪਿੱਛੇ ਕਰਨਾ ਸਿਖਾਉਣਾ, ਹੋਰ ਕੱਖ ਨਹੀਂ ਸਿਖਾਉਣਾ। ਤੇ ਜਿੰਨਾ ਹੋ ਸਕਦਾ ਬਾਈ ਬਣ ਕੇ ਆਪਦੇ ਜਵਾਕਾਂ ਨੂੰ, ਆਪਦੇ ਬੱਚਿਆਂ ਨੂੰ ਫੋਨਾਂ ਤੋਂ, ਮੋਬਾਈਲ ਫੋਨਾਂ ਤੋਂ ਦੂਰ ਕਰ ਲਓ, ਹੱਥਾਂ ਚੋਂ ਖੋਹ ਲਓ, ਉਹਨਾਂ ਨੂੰ ਕੰਮ ਕਰਨ ਤੇ ਲਾਓ। ਤੇ ਸਵੇਰੇ ਉੱਠ ਕੇ ਆਪਦੇ ਜਵਾਕ ਕੰਨੀ ਇਹ ਨਾ ਦੇਖਿਆ ਕਰੋ ਕਿ ਬੱਚਾ ਸੋ ਰਿਹਾ, ਹਜੇ ਤਾਂ ਸੱਤ ਹੀ ਵੱਜੇ ਨੇ, ਕੋਈ ਚੱਕਰ ਨਹੀਂ ਵੀ ਪਿਆ ਰਹਿਣ ਦੇ। ਜਵਾਕ ਨੂੰ ਚਾਰ ਪੰਜ ਵਜੇ ਉਠਾਉਣ ਦੀ ਆਦਤ ਪਾਓ, ਗੁਰਦੁਆਰਾ ਸਾਹਿਬ ਭੇਜੋ, ਆਪਦੇ ਆਪਦੇ ਧਰਮਾਂ ਦੇ ਅਕੋਰਡਿੰਗ ਆਪਦੀਆਂ ਆਪਦੀਆਂ ਜਗ੍ਹਾਵਾਂ ਤੇ ਭੇਜੋ ਯਾਰ। ਉਹਨਾਂ ਨੂੰ ਸਿਖਾਓ ਕਿ ਉੱਠਣਾ, ਸੌਣਾ, ਖਾਣਾ ਪੀਣਾ, ਕੰਮ ਦਾ ਵੀ ਕੋਈ ਟਾਈਮ ਹੁੰਦਾ। ਉਹਨਾਂ ਨੂੰ ਦੱਸੋ ਹਰ ਟਾਈਮ ਫੋਨ ਹੀ ਨਹੀਂ ਹੁੰਦਾ ਸਾਰਾ ਕੁਝ। ਫੇਲ ਹੋ ਰਹੇ ਆ ਜਵਾਕ, ਮਰ ਰਹੇ ਆ, ਸਪਰੇਹਾਂ ਪੀ ਰਹੇ ਆ, ਸੁਸਾਈਡ ਕਰ ਰਹੇ ਆ। ਅੱਜ ਕੱਲ ਬਾਰਾਂ ਬਾਰਾਂ ਸਾਲਾਂ ਦੇ, ਵੀਹ ਵੀਹ ਸਾਲਾਂ ਦੇ ਨੌਜਵਾਨ ਮਰ ਰਹੇ ਆ। ਕਿਹਦੇ ਕਰਕੇ ਮਰ ਰਹੇ ਆ? ਆਪਣੀ ਵਜ੍ਹਾ ਕਰਕੇ ਮਰ ਰਹੇ ਆ। ਥੋੜਾ ਜਿਹਾ ਅਕਲ ਤੇ ਹੱਥ ਮਾਰਿਆ ਕਰੋ ਯਾਰ। ਜੱਜ ਜਵਾਕ ਗੁੱਸਾ, ਜੱਜ ਜਵਾਕ ਗਾਲ ਕੱਢ ਰਿਹਾ, ਜੇ ਅੱਜ ਜਵਾਕ ਤੁਹਾਡੇ ਹੱਥੋਂ ਬਾਹਰ ਹੈ ਤਾਂ ਉਹਦੀ ਵਜ੍ਹਾ ਸਿਰਫ ਆਪਾਂ ਖੁਦ ਆ, ਜਵਾਕ ਨਹੀਂ। ਉਹ ਦੋ ਦੋ ਸਾਲਾਂ ਦੇ, ਦਸ ਦਸ ਸਾਲਾਂ ਦੇ ਜਵਾਕ ਧਮਕੀਆਂ ਦੇ ਰਹੇ ਆ ਉਹਦੇ ਪੇਰੈਂਟਸ ਨੂੰ, ਜੇ ਮੈਨੂੰ ਆਹ ਚੀਜ਼ ਨਾ ਮਿਲੀ ਮੈਂ ਮਰ ਜੂੰ। ਵੀ ਸਾਲੇ ਨੂੰ ਮਰੀ ਜਾਣ ਦੇ, ਇਹੋ ਜਿਹੇ ਇਹੋ ਜਿਹੀ ਔਲਾਦ ਨਾਲੋਂ ਤਾਂ ਚੰਗਾ ਹੈ ਕਿ ਉਹ ਮਰੇ ਹੀ ਠੀਕ ਹੈ, ਜਿਹਨੇ ਜਿਹਨੇ ਜਿਉਂਦੇ ਜੀ ਸੁੱਖ ਹੀ ਨਹੀਂ ਦੇਣਾ ਹੈ। ਹਲੇ ਜਵਾਕ ਆਪਾਂ ਕਾਹਦੇ ਲਈ ਜੰਮਦੇ ਆ, ਧੀ ਪੁੱਤ ਕਾਹਦੇ ਲਈ ਜੰਮਦੇ ਆ? ਕਿ ਆਪਾਂ ਨੂੰ ਸੁੱਖ ਦੇਣਗੇ, ਛੱਕੂ ਦੇਣਗੇ ਸੁੱਖ ਹੈ। ਡਰਦੇ ਮਾਰੇ ਜੇ ਕਹਤਾ ਬੁਲਟ ਚਾਹੀਦਾ ਜੀ, ਮੈਂ ਤਾਂ ਜੇ ਸਕੂਲ ਤਾਂ ਜਾਊਂ ਮੇਰੇ ਕੋਲੇ ਗੱਡੀ ਹੋਊਗੀ, ਚੰਗੇ ਕੱਪੜੇ ਹੋਣਗੇ। ਯਾਰ ਇਹ ਅੱਛਾ, ਇਹ ਪੜ੍ਹਾਈਆਂ, ਇਹ ਕਲਚਰ ਸਿੱਖਣ ਵਾਸਤੇ ਜਾਂ ਸਹੀ ਚੀਜ਼ ਸਿੱਖਣ ਵਾਸਤੇ ਕੱਪੜਾ ਲੀੜਾ, ਫੋਨ, ਬੁਲਟ, ਗੱਡੀਆਂ ਜ਼ਰੂਰੀ ਨੇ? ਸਾਫ਼ ਮਨਾ ਕਰੋ। ਮੈਂ ਕਹਿੰਦਾ ਚਾਹੇ ਕੋਈ ਲੱਖ ਕਰੋੜਪਤੀ ਆ, ਪਹਿਲਾਂ ਆਪਦੇ ਜਵਾ ਚਾਹੇ ਕਿਸੇ ਕੋਲੇ ਲੱਖ ਲੱਖਾਂ ਹੀ ਰੁਪਈਆ, ਕਰੋੜਪਤੀ ਆ, ਪਰ ਆਪਦੇ ਜਵਾਕ ਨੂੰ ਪਹਿਲਾਂ ਪੰਦਰਾਂ ਸਾਲਾਂ ਤੱਕ ਰਿਸ਼ਤੇ ਦੀ ਕਦਰ ਕਰਨੀ, ਬੋਲਣਾ, ਚੱਲਣਾ, ਉੱਠਣਾ, ਬੈਠਣਾ, ਧਰਮ, ਉਹਦੇ ਸੰਸਕਾਰ ਸਿਖਾਓ ਯਾਰ। ਜੇ ਹੱਥਾਂ ਦੇ ਵਿੱਚ ਜੰਮਦਿਆਂ ਦੇ ਹੀ ਫੋਨ ਫੜਾਤੇ, ਉਹਨਾਂ ਨੇ ਕਿੱਥੋਂ ਤੁਹਾਨੂੰ ਰੋਟੀ ਦੇਣੀ ਆ? ਮੈਂ ਇਹ ਕਹਿ ਰਿਹਾ, ਹੱਥ ਬੰਨ੍ਹ ਕੇ ਬੇਨਤੀ ਕਰ ਰਿਹਾ ਕਿ ਜੇ ਤੁਸੀਂ ਖੁਦ ਆਪਦੇ ਜਵਾਕਾਂ ਤੋਂ ਇੱਥੇ ਰਾਹਦਾਰੀ ਰਾਹ ਦਾ ਮਤਲਬ ਕਿਸੇ ਰਸਤੇ ਵਿੱਚ ਕਿਸੇ ਕੋਲੋਂ ਇੱਜ਼ਤ ਭਾਲਦੇ ਹੋ, ਰਿਸਪੈਕਟ ਭਾਲਦੇ ਹੋ, ਤਾਂ ਪਹਿਲਾਂ ਆਪਦੇ ਜਵਾਕਾਂ ਨੂੰ ਉਹ ਚੀਜ਼ ਸਿਖਾਉਣੀ ਪੈਣੀ ਹੈ। ਜੇ ਅੱਜ ਉਹ ਤੁਹਾਡੀ ਇੱਜ਼ਤ ਨਹੀਂ ਕਰ ਰਹੇ ਤਾਂ ਉਹ ਰਾਹ ਆ ਜਾਂਦੇ ਕਿਸੇ ਵੀ ਇਨਸਾਨ ਦਾ, ਕਿਸੇ ਜਾਨਵਰ ਜਨੌਰ ਦਾ, ਕਿਸੇ ਦੀ ਕਦਰ ਨਹੀਂ ਕਰਨੀ ਉਹਨਾਂ ਨੇ। ਤੇ ਆਪਦੀਆਂ ਟੈਨਸ਼ਨਾਂ, ਸੌ ਕਮਾਈ ਹੁੰਦੀ ਆ, ਦੋ ਸੌ ਡਾ ਦਿੰਦੇ ਆ। ਯਾਰ ਤੁਸੀਂ ਮਾੜਾ ਮੋਟਾ ਦੱਸੋ, ਕਮਾਈ ਕਰਨੀ ਕਿਹਨੂੰ ਕਹਿੰਦੇ ਆ? ਸਵੇਰੇ ਉੱਠਣਾ ਕਿਵੇਂ ਆ? ਗਰਮੀ ਕੀ ਹੈ? ਸਰਦੀ ਕੀ ਹੈ? ਮੀਂਹ ਕਣੀ ਕੀ ਹੈ? ਰਾਤ ਕੀ ਹੈ? ਜਵਾਕਾਂ ਨੂੰ ਇੰਨੀਆਂ ਸੁੱਖ ਸਹੂਲਤਾਂ ਨਾ ਦਿਓ। ਜਿੰਨਾ ਜਵਾਕ ਅੱਜ ਸਟਰਗਲ ਕਰੂਗਾ, ਛੋਟੀ ਉਮਰ ਤੋਂ ਸਟਰਗਲ ਕਰੂਗਾ, ਉਹ ਤੋਂ ਦਸ ਗੁਣਾ ਸਟਰਗਲ ਉਹਨੇ ਆਪਣੀ ਆਉਣ ਵਾਲੀ ਲਾਈਫ ਦੇ ਵਿੱਚ ਕਰਨਾ। ਜਿੰਨੀਆਂ ਸੁੱਖ ਸਹੂਲਤਾਂ ਤੁਸੀਂ ਅੱਜ ਦਿਓਗੇ, ਐਦੂੰ ਵੱਧ ਸੁੱਖ ਸਹੂਲਤਾਂ ਉਹਨੇ ਆਉਣ ਵਾਲੇ ਫਿਊਚਰ 'ਚ ਭਾਲਣੀਆਂ ਨੇ। ਤੇ ਤੁਸੀਂ ਕੀ ਕਰਨਾ ਹੈ? ਜੇ ਫੋਨਾਂ ਜੇ ਆਹੀ ਕੁਛ ਚੱਲਦਾ ਰਿਹਾ, ਜਵਾਕਾਂ ਨੇ ਤਾਂ ਮਰਨਾ ਹੀ ਮਰਨਾ। ਪੇਰੈਂਟਸ ਤੇ ਵੱਡੇ ਜੋ ਇਸ ਚੀਜ਼ ਦੇ ਬੜੇ ਜ਼ਿੰਮੇਵਾਰ ਨੇ, ਟੈਨਸ਼ਨਾਂ ਲੈ ਲੈ ਕੇ ਸਾਰੀਆਂ ਕਮਾਈਆਂ ਡਾਕਟਰਾਂ ਨੂੰ ਖਵਾਈ ਜਾਣਗੇ। ਕੋਈ ਡਿਪਰੈਸ਼ਨ 'ਚ ਹੈ, ਕੋਈ ਸਪਰੇਅ, ਕੋਈ ਕੁਛ ਕਰ ਗਿਆ, ਕੋਈ ਕਿਸੇ ਨੇ ਕੁਛ ਪੀ ਲਿਆ, ਕਿਸੇ ਨੇ ਕੁਛ ਪੀ ਲਿਆ, ਬਸ that's it. ਹੱਥ ਬੰਨ੍ਹ ਕੇ ਬੇਨਤੀ ਹੈ, ਇਹ ਚੀਜ਼ ਨੂੰ ਜ਼ਰੂਰ ਸੁਣਿਓ ਤੇ ਹਰ ਇੱਕ ਉਹ ਜਵਾਕ ਤੱਕ, ਪੇਰੈਂਟਸ ਤੱਕ ਜ਼ਰੂਰ ਪਹੁੰਚਾਇਓ ਯਾਰ, ਜਿਹੜੇ ਆਪਦੇ ਜਵਾਕਾਂ ਨੂੰ ਪੈਸੇ ਦੇ ਦਮ ਤੇ ਪਤਾ ਨਹੀਂ ਕਿਹੜੇ ਕਿਹੜੇ ਰਾਹਾਂ ਵੱਲ ਤੋਰੀ ਜਾਂਦੇ ਆ। ਰੁਪਈਏ ਦਾ ਮਤਲਬ ਇਹ ਨਹੀਂ ਹੁੰਦਾ ਕਿ ਆਪਾਂ ਜਵਾਕਾਂ ਨੂੰ ਚੰਬਲਾ ਲਈਏ।